ਹਰ ਜੁਗ ਜੁਗ ਭਗਤੇ ਭਾ ਸਤਗੁਰ ਪ੍ਰਸਾਦ ਸਲੋਕ ਮਹਲਾ ਪਹਿਲਾ ਦੁਖਦਾਰ ਉਸਕੋ ਰੋਗ ਪਿਆ ਜਾ ਸਕਤਾ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਹੂੰ ਕਰੀ ਨਾ ਹੋ ਬਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਜਾਖ ਮਜੂਤ ਜੋਤ ਜੋਤ ਮੈਂ ਜਾਤਾ ਅਸਲ ਕਲਾ ਭਰਪੂਰ ਸਾਹਿਬ ਜਿਫਤਿ ਸਵਾਲੇ ਜਿਨ ਕੀਤੀ ਸੋ ਪਾਰ ਪਿਆਰ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੋ ਕਰ ਰਹਿਆ ਸੋਦਰ ਰਾਗ ਆਸਨ ਲਾ ਪੈਲਾ ਇਕ ਓੰਕਾਰ ਸਤ ਗੁਰ ਸਾਰ ਸੋਦਰ ਤੇਰਾ ਤੇਹਾ ਸੋ ਕਰ ਤੇਹਾ ਜਤੈ ਸਰਬ ਸੁਮਾਨੇ ਬੋਲੇ ਤੇਰੇ ਨਾਮ ਦੇ ਅਨੇਕ ਅਸੰਖਾ ਕੀਤੇ ਤੇਰੇ ਗਵਨ ਹਾਰੇ ਕੀਤੇ ਤੇਰੇ ਰਾਗ ਪਰਿਸ਼ੋ ਕਹੀਏ ਕੀਤੇ ਤੇਰੇ ਗਵਨ ਹਾਰੇ ਗਵਨ ਤੁਦਨੋ ਪਵਨ ਪਣੀ ਬੈਸੰਤਰ ਗਾਵੇ ਰਾਤ ਧਰਮ ਦੁਆਰੇ ਗਵਨ ਤੁਦਨੋ ਚੈਤ ਕੋ ਕਤ ਲਿਖ ਜਾਨ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਦਨ ਈਸ਼ਰ ਪਰਮਾ ਦੇਵੀ ਸੋ ਹੋਂ ਤੇਰੀ ਸੁਦਾ ਸੁvare ਗਾਵਨ ਤੁਧ ਨੂੰ ਇੰਦ੍ਰੇਂਦਰਾ ਸੁਨ ਬੱਟੇ ਦੇਵਤੇ ਆਦਰ ਨਾਲੇ ਗਾਵਨ ਤੁਧ ਨੂੰ ਸੇ ਦਸਮਾਤੀ ਅੰਦਰ ਗਾਵਨ ਤੁਧ ਨੂੰ ਸਾਧ ਵਿਚਾਰੇ ਗਾਵਨ ਤੁਧ ਨੂੰ ਜਤੀਸ਼ਤੀ ਸੰਤੋਖੀ ਗਾਵਨ ਤੁਧ ਨੂੰ ਹੀਰਕਰਾਰੇ ਗਾਵਨ ਤੁਧ ਨੂੰ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਤਦ ਨਮੋ ਮੋਹਣੀ ਆ ਮਨਮੋਹਣ ਸੁਰਗਮਚਿਆਲੇ ਗਾਵਨ ਤਦ ਨੋ ਰਤਨੇ ਉਪਾਏ ਤੇਰੇ ਹੱਠ ਛੱਡ ਤੀਰਥ ਨਾਲੇ ਗਾਵਨ ਤਦ ਨੋ ਜੋਧ ਮਹਾਭਲ ਸੂਰਾ ਗਾਵਨ ਤਦ ਨੋ ਖਾਣ ਚਾਰੇ ਗਾਵਨ ਤਦ ਨੋ ਖੰਡ ਮੰਡਲ ਬ੍ਰਹਮੰਡ ਕਰ ਕਰ ਰੱਖ ਤੇ ਧਾਰੀ ਸਹੀ ਤਦ ਨੋ ਗਾਵਨ ਜੋ ਤੂ ਹਾਵਨ ਰਤੇ ਤੇਰੇ ਪਗਤਰਸਾਲੇ ਹੋਰ ਕਿਤੇ ਤੁਦਨੋ ਗਾਵਨ ਸੇ ਮੈਂ ਚਿਤਨਾ ਆਮ ਨਾਲ ਕਿਆ ਪੁਛਾਰੀ ਸੋਈ ਸੋਈ ਸਦਾ ਸਚ ਸਾਹਿਬ ਸੱਚਾ ਸੱਚ ਨਾਹੀ ਹੈ ਬੀ ਹੋਸੀ ਦੈ ਨਜਾਸੀ ਦਤ ਮਦਨ ਜਾਈ ਰੰਗੇ ਰੰਗੇ ਫੱਦੀ ਕਰ ਕਰ ਜਿਨਸੀ ਮਾਇਆ ਜਨ ਕਰ ਦੇਖ ਕਿ ਤਉ ਆਪਣਾ ਜੀਵ ਤਸਦੀ ਵਢਾਈ ਜੋ ਸੁਭਾਅ ਵੈ ਸੋਈ ਕਰਸੀ ਫਿਰ ਕੁਮਨ ਕਰਨਾ ਜਾਈ ਸੋ ਪਾਤ ਸਾ ਸਹਾ ਪਾਤ ਸਾਹਬ ਨਾਨਕ ਰਹਿਣ ਰਜਾਈ ਅਸਮਲ ਪਹਿਲਾ ਸੁਣ ਵਟ ਆਖੇ ਸਭ ਕੋ ਏ ਕੇ ਵਡ ਵਡਾ ਦੀਟਾ ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ تیر ਰਹੇ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਦੀਰਾ ਗੁਣੀ ਗਹਿਰਾ ਕੋਈ ਨਾ ਜਾਣ ਤੇਰਾ ਕਿਤਕੇ ਵਿਡਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਤਿਆਨੀ ਗੁਰ ਗੁਰਹਾਈ ਕਹਿਣ ਨਾ ਜਾਈ ਤੇਰੀ ਤੇਲਵਟ ਆਈ ਸਭ ਸਤ ਸਭ ਤਪ ਸਭ ਚੰਗੇ ਆਇਆ ਸਦਾੁਰਖਾਂ ਕੀ ਆਵੜੇ ਆਇਆ ਤਦ ਵਿਣ ਸਦੀ ਕਿ ਨਾ ਪਾਇਆ ਕਰਮ ਮਿਲ ਨਾਹੀ ਥਾਤ ਰਹਾ ਅੱਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇਰੀ ਪੰਦਾਰ ਜਿਸ ਤੂੰ ਦੇਹਿਤ ਸੈ ਕਾ ਚਾਰਾ ਨਾ ਨਿਤ ਸਤਿ ਸਵਾਰਨ ਹਾਰਾ ਆਸਾ ਮਹਲਾ ਤੇਰਾ ਆਖਾਂ ਜੀਵਾ ਦਸਰੈ ਮਰ ਜਾਓ ਆਖਣ ਔਖਾ ਸਚ ਨਾਮ ਸਚ ਨਾਮ ਕੀ ਲਾਗੇ ਸਵੇ ਮੇਰੀ ਮਾਇ ਸੱਚਾ ਸਾਹਿਬ ਸੱਚੇ ਨਾ ਸੱਚ ਨਾਮ ਕੀ ਦਿਲ ਵਡਿਆਈ ਆਖਥ ਕੇ ਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨਾ ਜਾਈ ਨਾ ਤੂ ਮਰੇ ਨਾ ਹੋਵੇ ਸੂਤ ਦੇਦਰ ਹੈ ਨਾ ਚੂਕੇ ਥੋਗ ਗੁਣ ਇਹੋ ਕੋੜ ਨਹੀਂ ਕੋਏ ਨਾ ਕੋ ਹੁਆ ਨਾ ਕੋ ਹੋਏ ਜੇ ਵੜਿਆ ਤੇ ਵੜ ਤੇਰੀ ਬਾਤ ਜਿਨ ਦਿਨ ਕਰਦ ਕੀ ਤੀਰਾ ਸਭ ਬਿਸਾਰ ਤੇ ਕਮ ਜਾਖ ਨਾਨਕ ਨਾ ਵੈ ਬਾਜ ਸੁਨਾਹ ਰਾਗ ਗੁਰ ਜੀ ਮਹੱਲਾ ਚੌਥਾ ਹਰ ਕੀ ਜਨ ਸਤ ਗੁਰ ਸਤ ਪੁਰਖ ਸਰਨਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਰਹਿ ਰਾਸ ਹਰ ਜਦ ਕੇਵਟ ਪਾਗ ਬਡੇ ਰੇ ਜਨ ਹਰ ਹਰ ਸਰਤਾ ਹਰ ਪਿਆਸ ਹਰ ਹਰ ਨਾਮ ਮਿਲ ਤਸੈ ਸੰਗਤ ਕੋਲ ਕਰਤਾਸ ਜਿਨ ਹਰ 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 ਰਸਨਾਮ ਨ ਪਾਇਆ ਇਹ ਪਾ ਗਹਿਣ ਜਮ ਤੋ ਸਤਗੁਰ ਸਰਣ ਸੰਗਤ ਨਹੀਂ ਆਈ ਤ੍ਰਿਗ ਜੀਵੈ ਤ੍ਰਿਗ ਜੀਵਾਸ ਜਿਨ ਹਰ ਤਨ ਸਤਗੁਰ ਸੰਗਤ ਪਾਈ ਤਿਨ ਤੁਰ ਮਸਤਕ ਲਿਖਿਆ ਤੰਦਕ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਵਰਗਾਸ ਰਾਜੂਜਨੀ ਮਹਲਾ ਪਜਵਾ ਕਹੇ ਰੇ ਮਨਛਤ ਵੈ ਉਤਮ ਜਉ ਆਹਰ ਹਰਿ ਜੀ ਪਰਿਆ ਸੈਲ ਪਥਰ ਮੈਂ ਜਨਤੀ ਪਾਈ ਤਾ ਕਰਜਿਕ ਅਗੇ ਕਰ ਤਰਿਆ ਮੇਰੇ ਮਾਦੂ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁਕੇ ਕਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ ਕੋਏ ਨਕਸ਼ ਕੀ ਤਰਿਆ ਸਿਰ ਸਿਰ ਰਿੱਜਕ ਸੰਭਾਹੇ ਠਾਕੁਰ ਕਾਹੇ ਮਨ ਕੋ ਕਰਿਆ ਦੇਉ ਆਵੇ ਸੈ ਕੋ ਸਾ ਇਸ ਪਾਛੇ ਬਚਰੇ ਛਰਿਆ ਜਿਨ ਕਵਣ ਖਲਾਵੇ ਕਵਣ ਚੁਕਾਵੇ ਮਨ ਮੈਂ ਸਿਮਰਨ ਕਰਿਆ ਸਾਪ ਨਿਧਾਨ ਦਸ ਅਸਤ ਸਿਧਾਨ ਆਕੁਰ ਕਰਤਲ ਤਰਿਆ ਜਿਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਿਆ ਰਾਗੇ ਅਸਾ ਮਹਲਾ ਚੌਥਾ ਸੂਖ ਰਖ ਇੱਕ ਓਮਕਾਰ ਸਦਗੁਰ ਪ੍ਰਸਾਦ ਸੂਖੁਰਤ ਨਿਰੰਝਨ ਹਰਪੁਰਤ ਨਿਰੰਜਨ ਹਰ ਅਗਮ ਅਧਮ ਪਾਰ ਸਭ ਧਿਆਵੈ ਸਭ ਧਿਆਵੈ ਤੁਜੀ ਹਰ ਸੱਚੇ ਸਿਰਜਣਹਾਰ ਸਬਜੀ ਤੁਮਾਰੇ ਜੀ ਤੂੰ ਜੀ ਆਕਾ ਦਾ ਤਰਾ ਨਰਿਆਉ ਸੰਤੋ ਜੀ ਸਭ ਤੂ ਪੂਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕ ਕੋ ਬੁਰਖ ਸਮਾਣਾ ਇਕ ਦਾਤੇ ਇਕ ਤੇ ਖਾਰੀ ਜੀ ਤੂ ਤੇਰੇ ਤੋਜੁ ਬਿਗਾਣਾ ਤੂ ਆਪੇ ਦਾਤਾ ਆਪੇ ਭੁਖਤਾ ਜੀ ਮੌਤ ਤੋਂ ਬਿਨ ਅਵਰ ਨ ਜਾਣਾ ਤੂ ਫਾਰ ਬ੍ਰਹਮ ਦੇ ਅੰਤਿ ਦੇ ਅੰਤ ਜੀ ਤੇਰੇ ਕੀਆ ਗੁਣਿਆ ਕੁਖਾਂ ਜੋ ਸੇਵੈ ਜੋ ਸੇਵੈ ਤੂ ਤੀ ਜੀ ਜਨ ਨਾਨਕ ਤਿਨ ਕੁਰਬਾਣਾ ਹਰਿ ਧਿਆਵੈ ਜਨ ਜਗ ਮੈਂ ਸੁਖ ਵਾਸੀ ਸੰਕਤ ਸੇ ਮੁਕਤ ਪਏ ਜਨ ਹਰ ਧਿਆਇ ਆਦੀ ਤਿਨ ਟੂਟੀ ਜਮਕੀ ਫਾਸੀ ਜਿਨ ਨਿਰਭਉ ਜਨ ਹਰ ਨਿਰਭਉ ਧਿਆਇ ਆਦੀ ਤਿਨ ਕਾ ਪਉ ਸਬਦ ਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਧਿਆਇ ਆਜੀ ਜਨ ਨਾਨਕ ਤင် ਬਰਜਾਸੀ ਤੇਰੀ ਭਗਤ ਤੇਰੀ ਭਗਤ ਅੰਡਾਲ ਜੀ ਪਰੇ ਬੇਅੰਤ ਟੇੰਤਾ ਤੇਰੀ ਭਗਤ ਤੇਰੇ ਭਗਤ ਸਲਾਹਤੁ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪੈ ਜਪੇ ਬਿਅੰਤ ਤੇਰੇ ਨਾਮ ਤੇਰੇ ਨਾਮ ਪੜੇ ਪੁਸਮ੍ਰਿਤ ਸਾਸਤ ਜੀ ਕਰ ਕਿਰਿਆ ਖਾਤ ਕਰਮ ਤਰੰਤਾ ਸੇ ਭਗਤ ਸੇ ਭਗਤ ਬਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤ ਤੁਰਖ ਅਪਰੰਪਰ ਕਰਤਾ ਜੀ ਤੁਝੇਵੜ ਅਵਰਨ ਕੋਈ ਤੁਜੁਗੁਗ ਏਕੋ ਸਦਾ ਸਦਾ ਤੁਮ ਏਕੋ ਜੀ ਤੂ ਮਹਿ ਚਲ ਕਰਤ ਸੋਈ ਤੁਧਿ ਆਪੇ ਪਾਵੈ ਸੋਈ ਵਰਤੈ ਜੀ ਤੁ ਆਪੇ ਕਰੈ ਸੋਹੀ ਤੁਧਿ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਧਿ ਆਪੇ ਸ੍ਰਿਸ਼ਟ ਸਭ ਹੋਈ ਨਾਨਕ ਗੁਣ ਦਾ ਵਹਿ ਕਰਤੇ ਕੇ ਜੀ ਜੋ ਸਭ ਸਤ ਜਣੋਈ ਅਸਮਲ ਚੌਥਾ ਤੂੰ ਕਰਤਾ ਸੁਚਿਆਰ ਮਹੰਡਾ ਸਾਈ ਜੋ ਤੂੰ ਪਵੈ ਸੋਈ ਤਿਸੀ ਜੋ ਤੂੰ ਦੇਹੇ ਬਨੀ ਤਾਰਾ ਜਿਸਮੁ ਕਿਰਪਾ ਕਰੈ ਤਿਨ ਨਾਮ ਮਰਤਨ ਪਾਇ ਗੁਰਮੁਖ ਲਾਦਾ ਮਨ ਮੁਖ ਦਵਾਇ ਸੁਧ ਆਪਿ ਵਿਛੋੜਿਆ ਆਪ ਬੁਲਾਇ ਤੂੰ ਦਰਿਆਉ ਸਭ ਤੁਝ ਹੀ ਮਾਹੈ ਤਦ ਦਿਨ ਗੁਜਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਨੇ ਜਿਸਨੂੰ ਤੂੰ ਜਾਣਾ ਹੈ ਸੋ ਹੀ ਜਨ ਜਾਣੈ ਹਰ ਗੁਣ ਸਦਹੀ ਆਤਮ ਖਾਣਾ ਜਿਨ ਹਰ ਸੇਵਿਆ ਤਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਦਬਿੰਦੂ ਜਾ ਗੁਰ ਨ ਕੋਈ ਊੰਕਾਰ ਕਰ ਵੇਖੈ ਦਣਸੋਈ ਦਨ ਨਾਨਕ ਗੁਰਮੁਖ ਪ੍ਰਗਟ ਹੋਏ ਤਸ ਮਹਲਾ ਪਹਿਲਾ ਸਰਵਰੜੈ ਪੈਲੇ ਨਵਾਸਾ ਪਾਣੀ ਪਵਨ ਜੈ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਮੰਦੇ ਕੋ ਤਹਿ ਡੂਬਿਐ ਮਨ ਇੱਕ ਨ ਚੇਤਸਮੂੜ ਮਨਾ ਹਰ ਦਿਸਰਤ ਤੇਰੇ ਗੁਣ ਗਲਿਆ ਨਾ ਹੁ ਚਤੀ ਸਤੀ ਨਹੀਂ ਪੜਿਆ ਮੂਰਖ ਮੁਕਤਾ ਜਨਨ ਪਿਆਰੇ ਪ੍ਰਣਵਤਨਾਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਅਸਮੱਲ ਪੰਜਵਾ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਿੰਦ ਮਿਲਣ ਕੀ ਪਰੀਆ ਅਵਰ ਕਾਜ تیرਿ ਕਿ ਤੈ ਨ ਕਾਮਿਲ ਸਾਧ ਸੰਗਤਿ ਭਗ ਕੇਵਲ ਕਾਮ ਸੰਗਾਮਲਾ ਪਵ ਚਲ ਤਰਨ ਕੈ ਜਨਮ ਕਥਾ ਗਾਤ ਜੰਗ ਮਾਇਆ ਕੈ ਜਪ ਤਪ ਸੰਜਮ ਤਰਮ ਨ ਕਮਾਇ ਸੇਵ ਸਾਧਨਾ ਜਾਨਿਆ ਹਰ ਰਾਇ ਕਹਉ ਨਾਨਕ ਹਮ ਸਰਨ ਪਰੇ ਕੀ ਰਖੂ ਸਰਮਾ ਇੱਕ ਓੰਕਾਰ ਸਿਰਵਾਜ ਗੁਰੂ ਜੀ ਕੀ ਫਤਿਹ ਪਾਤਸ਼ਾਹ ਦੁਸ਼ਮੀ ਕਬਿਓ ਬਾਤ ਦੇ ਦੀ ਚੋਕੀ ਹਮੇਂ ਕਰੋ ਹਾਥ ਤੇ ਰੱਛਾ ਸੂਰਨ ਹੋਏ ਚਿਤ ਕੀ ਇੱਛਾ ਤਉ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਦੇ ਦੁਸ਼ਟ ਸਭੈ ਤੁਮ ਘਾਵੋ ਆਪੋ ਹਾਥ ਦੇ ਮੋਹਿ ਬਚਾਓ ਸਖੀ ਬਸੈ ਮੋਰੋ ਪਰਵਾਰਾ ਸੇਵਕ ਸਿਖ ਸਭੈ ਕਰਤਾਰਾ ਮੋਰਛਾ ਨਿਤ ਕਰਦੇ ਕਰੀਐ ਸਭ ਕੈਰਣ ਕੋ ਆਜ ਸੁਧਰੀਐ ਮੂਰਣ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੇ ਪਿਆਸਤ ਮੈਂ ਛਾੜ ਕੋਈ ਅਵਰ ਨ ਧਿਆਉ ਜੋ ਵਰ ਚਾਹੂ ਸਤਮ ਤੇ ਪਾਉ ਸੇਵਕ ਸਿਕ ਹਮਾਰ ਤਾਰੀਐ ਚੰ ਚੰ ਸਤਰ ਹਮਾਰੇ ਮਾਰੀਐ ਆਪ ਹਾਥ ਦੇ ਮੁਝੇ ਉਬਰੀਐ ਮਰਣ ਕਾਲ ਕਾ ਤ੍ਰਾਸ ਨਿਵਰੀਐ ਹੂ ਜੋ ਸਦਾ ਹਮਾਰੀ ਪਛਾ ਸਿਰ ਅਸਤ ਤੂ ਜੋ ਕਰਿਓ ਰਖਾ ਰੱਖ ਲਿਓ ਮੁਹਰਾ ਸਾਹਿਬ ਸੰਸਹਾਇ ਪਿਆਰੀ ਦੀਨ ਬੰਦ ਦੁਸ਼ਟਨ ਲਹੰਤਾ ਤਮੋ ਪੂਰੀ ਚਤੁਰ ਦਸਕੰਤਾ ਕਾਲ ਪਾਏ ਬ੍ਰਹਮ ਬਭਤਰਾ ਕਾਲ ਪਾਏ ਸ਼ਿਵ ਜੂਵ ਅਵਤਾਰ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸੁਖੀਓ ਵੇਦ ਰਾਜ ਬ੍ਰਹਮਾ ਗੁਰਤੀ ਜਵਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੰਤਾ ਹੈ ਹਮਾਰਾ ਤਾਲ ਸਭ ਤਖਤ ਮਨਾਇਓ ਦੇਵ ਤੇਤ ਦੱਛਨ ਸੁਭਜਾਇਓ ਥਾਗ ਅੰਤ ਇਕੈ ਅਵਤਾਰਾ ਸੋਈ ਤਰੂ ਸਮਝਿਓ ਹਮਾਰਾ ਤਮਸ਼ਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾਣ ਆਪ ਸਵਾਰੇ ਸਿਵ ਕਰਨ ਕੋ ਸਭ ਗੁਣ ਸੁਖ ਦਿਓ ਸਤਨਨ ਕੋ ਬਲ ਮੁਬ ਕਟਕਟ ਕੇ ਅੰਤਰ ਕੀ ਜਾਲਤ ਭਲੇ ਬੁਰੇ ਕੀ ਤੀਰ ਵਿਚਾਨਕ ਚੀਤੀ ਤੇ ਗੁੰਚਰ ਹਸਤੁਲਾ ਸਭ ਪਰ ਕਿਰਪਾ ਦਇਸ਼ਤ ਕਰ ਸੋ ਆਸਨ ਤਨੰ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਏਕ ਕੀ ਤੀਰ ਪਛਾਨਾ ਕਟਕਟ ਕੇ ਪਟਕਟ ਕੀ ਜਾਣੈ ਜਬ ਉਦਕਰਤ ਕਰਾ ਕਰਤਾਰਾ ਪ੍ਰਜਾ ਤਰਤ ਤਪਿ ਤੇ ਅਪਾਰੰ ਜਬਾ ਕਰਤ ਕਰ ਸੋ ਕਬ ਹਮ ਤੁਮ ਮੈ ਮਿਲੈ ਤੁਬਿ ਤੁਮ ਕੁੰਚਿ ਤੇ ਬਦਨ ਸਿਸ਼ਟ ਸਭ ਤਾਰੈ ਆਪ ਆਪਣੀ ਬੂਧ ਵਿਚਾਰਾ ਤੁਮ ਸਭ ਹੀ ਤੇ ਰਹਿ ਤਨ ਰਾਮ ਜਾਨਤ ਭੇਦ ਤੇਦ ਹਰਿਆ ਰੰਗ ਕਾਲ ਨਿਰਪਕਾਰ ਨਰਲਾਮ ਬੁਧ ਆਦਿ ਅਨੀਲੇ ਅਨਾਦ ਸੰਪਤਾ ਕਾ ਮੂੜੇ ਚਾਰ ਤੇ ਦਾਦਾ ਕੋ ਦੇਵਨ ਪਾਵਕ ਬੇਦਾਤਾ ਕੋ ਕਰਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਸਦਾ ਸ਼ਿਵ ਨਿਰੰਕਾਰ ਕਾ ਚਿਤ ਨਹਿ ਤੇ ਆਪ ਆਪਣੀ ਬੁੱਧ ਹੈ ਜੇਲੀ ਪਰਤ ਤੇ ਤਨ ਤੁਇ ਤੇ ਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਦਾ ਫਤਮ ਸੰਸਾਰਾ ਇਕ ਕੈ ਰੂਪ ਅਨੂਕ ਸ੍ਰੂਪ ਅਰੰਕ ਭਿਉ ਰਾਮ ਕਈ ਰੂਪ ਅੰਡਜ ਜੀ ਰਚ ਸੀਤ ਜਕੀਨੀ ਕੁਤ ਕੁਚ ਖਾਨ ਬਹੁਰ ਰਜਦੀ ਰਾਜ ਹੈ ਬੇਠਕ ਉਸ ਮਟਪਉ ਸੰਕਰ ਇਕਠਾ ਸਗਦੀ ਸ੍ਰਿਸ਼ਟ ਦਿਖਾਇ ਚੰਪਉ ਆਦਿ ਗਾਤ ਸਰੂਪ ਸਿਯੰ ਭਵ ਅਗ ਰੱਛਾ ਮੇਰੀ ਤੁਮ ਕਰੋ ਸਿਖ ਬਾਰਿ ਸਿਖ ਸੰਗ ਕਰੋ ਦੁਸ਼ਟ ਦਿਤੇ ਉਠ ਵਕਤ ਉਤਪਾਤ ਸਕਲ ਮਲੇਚ ਕਰੋ ਰਣ ਕਾਤਾ ਜੀ ਅਸਤੁਦ ਤਵ ਸਰ ਪਰ ^{(1)} ਕਹਿ ਤੁਸ ਬਿਦ ਕਥਾ ਹੋਇ ਮਰ गुरु खजवन पग भरे तिहारे تنکے تم ਸੰਕਟ سب تار جو گل ہو ایک بار ਧਿਆਏ ਹੈ تا کہ ਕਾਲਨ ਕਸਮਈ ਹੈ اچھا ਹੋਏ ਤਾਏ ਸਭ ਕਲਾ ਦੁਸਤ ਅਰਿਸ਼ਟ ਤਲਾ ਤਕ ਕਾਲਾ ਕਿਰਪਾ ਦਿਸ਼ਟ ਤਨ ਤਾਹੀ ਨੇ ਹਰੂ ਮੂ ਤਾ ਕੇ ਤਾਪ ਤਨ ਦੇਸੇ ਤੇ ਘਰ ਨੂੰ ਸਭ ਦੂਰੀ ਦੁਸ਼ਟ ਛਾਛੈ ਸਕੇ ਨਾ ਕੋਈ ਇੱਕ ਬਾਰ ਜਨ ਤੂੰ ਮੈਂ ਸੰਭਾਰਾ ਕਾਲ ਫਾਸ ਦੇਤਾ ਹੈ ਬਾਰਾ ਜਨ ਨਰਨਾਮ ਤੇ ਹਾਰੂ ਕਹਾ ਦਾਰਤ ਦੁਸ਼ਟ ਤੋਖ ਦੇ ਰਹਾ ਖੜਗ ਦੇਤ ਮੈਂ ਸਰਪ ਤਿਹਾਰੀ ਆਪ ਹਾਥ ਦੇਤ ਬਾਰਾ ਸਰਪ ਠੋਰ ਮੋਹੂ ਸਹਾਇ ਦੁਸ਼ਟ ਤੋਖ ਦੇ ਲੇ ਹੂੰ ਬਚਾਈ ਸੁਬਿਆ ਰਹੇ ਜਬ ਤੇ ਤੁਮਰੇ ਤਬ ਤੇ ਕੋ ਆਖ ਕਰੇ ਨਹੀਂ ਆਨੇ ਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨੇ ਉਸ ਮੁਕਤ ਸਾਸਤਰ ਬੇਦ ਸਬੈ ਬਹੁਤੇ ਕਹੈ ਹਮ ਏਕ ਨ ਜਾਣੇ ਅਸਰੀ ਇਸ ਪਾਲ ਕਿਰਪਾ ਤੁਮਰੀ ਕਰ ਮੈਂ ਨਾ ਕਿਉ ਸਭ ਤੁਹੇ ਵਖਾਨਿਓ ਦੋਹਰਾ ਸਤ ਗੁਰ ਦਵਾਰ ਉਛਾਰ ਕਹਿ ਦੇਉ ਤੁਹਾਰੋ ਦਵਾਰ ਬਾਹੇ ਗਹੀ ਕੀ ਲਾਜ ਅਸ ਗੋਵਿੰਦ ਦਾਸ ਸਹਾਰਾ ਰਾਮ ਕਲੀ ਮਹੱਲਾ ਤੁਝਾ ਆਨੰਦ ਇੱਕ ਓੰਕਾਰ ਸਤਿਗੁਰੂ ਦਾਸ ਆਨੰਦ ਧਿਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰਤਾ ਪਾਏ ਸਹਿਤ ਸੀਤੀ ਮਨਵਟੀਆਂ ਵਦਾਨ ਰਾਗ ਰਤਨ ਪਰਵਾਰ ਪਰੀਆਂ ਸ਼ਫਤ ਗਾ ਬਣਿਆ ਸ਼ਬਦੋ ਤਗਾਓ ਹਰੀ ਕੇ ਰਾਮਨ ਜਨੇ ਵਸਾਇ ਕਹਿ ਨਾਨਕ ਆਨੰਦ ਹੋਆ ਸਤਿ ਗੁਰੂ ਮੈਂ ਪਾਇਆ ਤੇ ਮਨ ਮੇਰਿਆ ਤੂ ਸਦਾ ਰਹੋ ਹਰਨਾ ਲੈ ਹਰਨਾ ਰਖ ਮਨ ਮੇਰੇ ਹੂਕ ਸਫਸਾਰਨਾ ਅੰਗੀਕਾਰੋ ਕਰ ਤੇਰਾ ਕਰਿ ਸਭ ਸਵਾਰ ਸੁਬਨਾਗਲਾ ਸੁਨਰਾ ਸੁਆਮੀ ਸੋ ਫਿਮਨੋਗ ਸਾਰੇ ਕਹਿ ਨਾਨਕ ਮਨ ਮੇਰੇ ਸਦਾ ਰੂਹ ਕਰਨਾ ਤੇ ਸਾਚੇ ਸਾਹਿਬਾ ਕੀ ਨਹੀਂ ਕਰਤੀ ਰਹਿ ਕਰਤਾ ਤੇਰਾ ਸਬਦ ਚ ਹੈ ਜਿਸ ਦੇਹ ਸੁਫਾਵੀ ਸੋ ਦੋਸ ਸਿ ਸਲਾਹ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹੈ ਨਾਨਕ ਸੱਚੇ ਸਾਹਿਬ ਕਾ ਨਾਹੀ ਕਰਤੇ ਰ ਸਾਚ ਨਾਮ ਅਧਾਰ ਤੂੰ ਸੱਚ ਨਾਮ ਅਧਾਰ ਮਿਲਦੂ ਖੁਕਾਂ ਸਭ ਰਵਾ ਕਰਿ ਸਾਚ ਸੁਖ ਮਨ ਆਏ ਵਸਿਆ ਜਨ ਇਛਾ ਸਭ ਪੂਰਾਈਆ ਸਦਾ ਕੁਰਬਾਨਿ ਪਿਤਾ ਗੁਰ ਵੇਟੋ ਜਸ ਦੀਆਂ ਏ ਵਡਿਆਈਆਂ ਕਹੇ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ ਸੱਚਾ ਨਾਮ ਮੇਰਾ ਧਾਰੋ ਵਾਝੇ ਪੰਥ ਸੁਭਾਤਿ ਤਿਤਕਾਰੁ ਸੁਪਾਦਿ ਤਰਸ ਪਦਿ ਸ਼ਬਦ ਬਾਣੀ ਕਲਾ ਜਿਤ ਕਰਤਾਰਿਆ ਪੰਚ ਦੂਤ ਦੁਵਾਸ ਕੀਤੇ ਕਾਲ ਕੰਠ ਕਮਾਰਿਆ ਤੁਰ ਕਰਨ ਪਾਇਆ ਤਿਸ ਜਨ ਕੋ ਸੇ ਨਾਮ ਹਰ ਕਹਿ ਲਾਗੇ ਕਹਿ ਨਾਨਕ ਤਸੁ ਹੋਵਾ ਤਿਤ ਕਰ ਅਨਹਦ ਬਾਣੀ ਜੇ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਬਾਹਰ ਬ੍ਰਹਮ ਕਪਾਇਆ ਤੇ ਦੇ ਸਦਿ ਉਸੂ ਦੁਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਬੇਗੁਰ ਤੇ ਜਾਣੀ ਤੇ ਤੁਨਿ ਕਹਤੇ ਭਗਤ ਸਤਗੁਰ ਰਹਾ ਪਰ ਪੂਰੇ ਤਨਵੰਤ ਨਨਕ ਗੁਰ ਚਰਨ ਲਾ ਕੇ ਵਾਜੇ ਅਨਹਦ ਕੋਰੇ خدا ਬਣੀ ਮਹਲਾ ਕਾਲ ਵਿੱਚ ਜਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਅਦਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਜਿਸ ਕਾ ਹੋਏ ਉਦਾਰੋ ਇਹ ਵਸਤ ਤਦੀ ਨਹ ਜਾਈ ਨਿਤ ਨਿਕ ਰਖੁ ਹਰਿ ਤਾਰੂ ਤਉ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਤੁਮਸਾਰ ਸੋਕ ਮਹਲਾ ਕੰਧ ਆ ਤੇਰਾ ਕੀ ਤਾ ਜਤੁ ਨਾ ਦੁਰਸੰਜਣ ਦਿੱਲਿਆ ਨਾਨਕ ਨਾਮੁ ਮੋਤਿ ਮਿਲੇ ਕਾ ਜੀਵਾ